ਤਾਂ ਪਾਣੀ ਦੇ ਮੁੱਦੇ ਉੱਤੇ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਾਣੀਆਂ ਦਾ ਕੋਈ 2-3 ਸਾਲਾਂ ਦਾ ਮਸਲਾ ਨਹੀਂ ਹੈ, ਸਗੋਂ ਸ਼ੁਰੂ ਤੋਂ ਹੀ ਕੇਂਦਰ ਸਰਕਾਰ ਪੰਜਾਬ ਦੇ ਨਾਲ ਧੱਕਾ ਕਰਦੀ ਆ ਰਹੀ ਹੈ। ਉਹਨਾਂ ਕੇਂਦਰ ਤੇ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਹਰੀ ਕ੍ਰਾਂਤੀ ਦੌਰਾਨ ਪੰਜਾਬ ਨੇ ਦੇਸ਼ ਦੇ ਭੰਡਾਰ ਭਰ ਦਿੱਤੇ ਨੇ, ਪਰ ਪਤਾ ਉਦੋਂ ਲੱਗਿਆ ਜਦੋਂ ਸਾਡੀ ਧਰਤੀ ਹੇਠਲਾ ਪਾਣੀ ਖਤਮ ਹੋ ਗਿਆ ਤੇ ਸਾਨੂੰ ਹਰੀ ਕ੍ਰਾਂਤੀ ਬੇਹੱਦ ਮਹਿੰਗੀ ਪੈ ਗਈ ਹੈ। ਉਹਨਾਂ ਕਿਹਾ ਕਿ ਅੱਜ ਅਸੀਂ ਸੂਏ ਕੱਸੀਆਂ ਦੁਬਾਰਾ ਚਲਾਈਆਂ ਨੇ, ਨਹਿਰਾਂ ਦਾ ਪਾਣੀ 60% ਤੋਂ ਉੱਤੇ ਇਸਤੇਮਾਲ ਹੋਣ ਲੱਗ ਪਿਆ ਤੇ ਕਿਸੇ ਦਾ ਹੱਕ ਨਹੀਂ ਮਾਰਿਆ ਗਿਆ। ਉਹਨਾਂ ਕਿਹਾ ਕਿ ਪੰਜਾਬ 2014-15 ਚ 70% ਪਾਣੀ ਇਸਤੇਮਾਲ ਕਰਦਾ ਸੀ ਤੇ ਫਿਰ 24-25 ਚ 91% ਨਹਿਰਾਂ ਦਾ ਪਾਣੀ ਇਸਤੇਮਾਲ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਰਾਤੋਂ ਰਾਤ ਬੀਬੀਐਮਬੀ ਦੀ ਬੈਠਕ ਬੁਲਾ ਲਈ ਗਈ ਹੈ ਤੇ ਪੰਜਾਬ ਦੇ ਨਾਲ ਸਰਾਸਰ ਧੱਕਾ ਕੀਤਾ ਗਿਆ ਹੈ। ਉਹਨਾਂ ਕਾਂਗਰਸ ਸਰਕਾਰ ਉੱਤੇ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਕਾਂਗਰਸ ਅਜੇ ਤੱਕ ਸਪਸ਼ਟ ਨਹੀਂ ਕਰ ਪਾ ਰਹੀ ਹੈ ਕਿ ਉਹ ਹੈ ਕਿੱਧਰ ਹੈ। ਉਹਨਾਂ ਕੈਪਟਨ ਅਮਰਿੰਦਰ ਸਿੰਘ ਉੱਤੇ ਸ਼ਬਦੀ ਹਮਲਾ ਕਰਦਿਆਂ ਕਿਹਾ ਕਿ ਪਾਣੀਆਂ ਦਾ ਰਾਖਾ ਤਾਂ ਭਾਜਪਾ ਦੇ ਵਿੱਚ ਫਿਰਦਾ ਹੈ।
ਤੇ ਪੰਜਾਬ ਨੂੰ ਬਾਈਪਾਸ ਕਰਕੇ ਮਤਾ ਪਾਸ ਕਰ ਲੈਂਦੇ ਨੇ, ਮੀਟਿੰਗਾਂ ਸਾਰੀਆਂ 3 ਘੰਟੇ 4 ਘੰਟਿਆਂ ਦੇ ਨੋਟਿਸ ਤੇ ਬੁਲਾ ਲੈਂਦੇ ਨੇ, ਜਦ ਕਿ ਐਮਰਜੈਂਸੀ ਮੀਟਿੰਗ ਵੀ ਕਲੌਜ਼ ਦੇ ਵਿੱਚ ਉਹਦੇ ਬੀਬੀਐਮਬੀ ਦੇ ਸੰਵਿਧਾਨ 'ਚ ਐਮਰਜੈਂਸੀ ਮੀਟਿੰਗ ਵਾਸਤੇ ਵੀ ਇੱਕ ਹਫ਼ਤਾ ਚਾਹੀਦਾ, ਵੈਸੇ ਇੱਕ ਮਹੀਨਾ ਚਾਹੀਦਾ, ਪਰ ਐਮਰਜੈਂਸੀ ਮੀਟਿੰਗ ਬੁਲਾਉਣੀ ਵੀ ਹਫ਼ਤਾ, ਇਹ 7 6-7 ਘੰਟੇ ਵੀ ਨਹੀਂ ਦਿੰਦੇ। ਸੋ ਇਸ ਕਰਕੇ ਮਤਲਬ ਬੀਬੀਐਮਬੀ ਦਾ ਵੀ ਪੁਨਰਗਠਨ ਹੋਣਾ ਚਾਹੀਦਾ। ਔਰ ਬੀਬੀਐਮਬੀ ਭਾਖੜਾ, ਰਾਵੀ, ਬਿਆਸ ਤੇ ਸਤਲੁਜ ਨਾਲ ਸੰਬੰਧਿਤ ਹੈ। ਇਹਦੇ ਚ ਹਰਿਆਣੇ ਦਾ ਕਿੱਥੋਂ ਕਿਹੜਾ ਹਿੱਸਾ ਲੱਗਦਾ ਹੈ, ਇਹਦੇ ਚ ਰਾਜਸਥਾਨ ਦਾ ਕਿਹੜਾ ਹਿੱਸਾ ਲੱਗਦਾ ਹੈ, ਉਹ ਵੀ ਵਿੱਚ ਇਹਨਾਂ ਨੇ ਧੱਕੇ ਨਾਲ ਸਾਡੇ ਸਹਿ ਰਿਪੇਰੀਅਨ ਬਣਾਏ ਹੋਏ ਨੇ। ਜਦ ਕਿ ਜਦੋਂ ਪੰਜਾਬ ਇਕੱਠਾ ਹੁੰਦਾ ਸੀ ਤਾਂ ਯਮੁਨਾ ਦੇ ਵਿੱਚੋਂ ਪੰਜਾਬ ਨੂੰ ਮਿਲਿਆ ਸੀ ਪਾਣੀ, ਤੇ ਜਦੋਂ ਪੰਜਾਬ ਅਲੱਗ ਹੋ ਗਿਆ ਯਮੁਨਾ ਤੋਂ ਸਾਡਾ ਨਾਂ ਕੱਟਤਾ, ਆਪ ਰਾਵੀ ਬਿਆਸ ਤੱਕ ਵੀ ਉਹਦਾ ਨਾਂ ਪਾਈ ਫਿਰਦੇ ਆ ਵੀ ਸਾਡਾ ਕਿਹੜੇ ਪਾਸੇ ਅਸੀਂ ਕਿੱਥੋਂ ਦੇ ਦਈਏ ਪਾਣੀ। ਦੇਖੋ, ਇਹ ਈਗੋ ਨਹੀਂ ਹੁੰਦੀ ਜੀ, ਪਾਣੀ ਜਿਹੜਾ ਪੰਜਾਬ ਦੀ ਲਾਈਫ ਲਾਈਨ ਹੈ, ਪੰਜਾਬ ਦੇ ਜਿਹੜੀਆਂ ਨਾੜੀਆਂ 'ਚ ਵਗਦੀਆਂ ਨੇ ਜਿਹੜੀਆਂ ਪੰਜਾਬੀਆਂ ਦੀਆਂ, ਉਹ ਪਾਣੀ ਹੈ। ਪਾਣੀ ਵਾਸਤੇ ਤਾਂ ਸਾਡੇ ਆਪਾਂ ਪਿੰਡਾਂ 'ਚ ਦੇਖਦੇ ਰਹੇ ਹਾਂ ਕਿ ਪਹਿਲਾਂ ਝਗੜੇ ਬੜੇ ਵੱਡੇ ਹੋ ਜਾਂਦੇ ਸੀ ਇੱਕ ਇੱਕ ਮਿੰਟ ਦੀ ਵਾਰੀ ਪਿੱਛੇ, ਠੀਕ ਹੈ ਨਾ। ਸੋ ਇਸ ਕਰਕੇ ਜੇ ਹਰਿਆਣਾ ਕੋਈ ਈਗੋ ਦੀ ਗੱਲ ਕਰ ਰਿਹਾ ਤਾਂ ਉਹ ਆਪ ਆਪ ਗਲਤੀ ਕਰ ਰਹੇ ਨੇ, ਆਪਦੇ ਪੈਰਾਂ ਤੇ ਆਪ ਕੁਲਹਾੜੀ ਮਾਰ ਰਹੇ ਨੇ। ਜਾਂ ਸਾਡੀ ਕੋਈ ਗਲਤੀ ਹੋਵੇ, ਅਸੀਂ ਕੋਈ ਧੱਕੇ ਨਾਲ ਕੋਈ ਪਾਣੀ ਵਰਤ, ਹਜੇ ਵੀ ਅੱਜ ਇਸ ਵਾਰ ਅਸੀਂ 91% ਪਾਣੀ ਯੂਜ਼ ਕੀਤਾ। ਨਹੀਂ, ਪੰਜਾਬ 70, 76, 77, 70, 75, 77 ਇੱਥੇ ਤੱਕ ਰਿਹਾ। ਉਹ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀਗੀਆਂ, ਉਹ ਕਿਸੇ ਦੇ ਖੇਤ 'ਚ ਨਹਿਰ ਕਢਾ ਲਈ ਆਪਣੇ ਆਪ ਨੂੰ, ਕਿਸੇ ਨੇ ਵੈਸੇ ਮਤਲਬ ਕਹੀ ਦੇ ਟੱਕ ਲਵਾਤੇ, ਤੇ ਉਹ ਪੁਰਾਣੀਆਂ ਆਦਤਾਂ ਹੁਣ ਉਹ ਹੱਕ ਸਮਝੀ ਬੈਂਦੇ ਨੇ, ਉਹ ਰਾਈਟ ਨਹੀਂ ਬਣ ਗਿਆ ਉਹਨਾਂ ਦਾ। ਸੋ ਅਸੀਂ ਇਸ ਵਾਰ ਉਹਨਾਂ ਨੂੰ ਪਾਣੀ ਨਹੀਂ ਦੇ ਸਕਦੇ, ਚਾਹੇ ਉਹ ਨਿਮਰਤਾ ਨਾਲ ਬੇਨਤੀ ਸਮਝ ਲੈਣ, ਚਾਹੇ ਸਾਨੂੰ ਸਾਤੋਂ ਕਹਿਣ ਵੀ ਸਾਡੇ ਕੋਲ ਹੈ ਹੀ ਨਹੀਂ ਜਦੋਂ ਪਾਣੀ, ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ ਉਹ ਦੇ ਕੇ ਵੀ ਦਈਏ ਅਸੀਂ।
ਜੋ ਵਾਧੂ ਪਾਣੀ ਮੰਗ ਰਿਹਾ, ਤੁਸੀਂ ਕਹਿ ਰਹੇ ਹੋ ਕਿ ਅੱਗੇ ਤੋਂ ਹੁਣ ਇਹ ਕੰਮ ਨਹੀਂ ਚੱਲਣਾ, ਤਾਂ ਇਹ ਰਸਤਾ ਅੱਗੇ ਤੋਂ ਪੱਕਾ ਬੰਦ ਕਰਨ ਦੇ ਲਈ ਹੁਣ ਇਸ ਪਾਸੇ ਵੀ ਵਿਚਾਰ ਹੋਏਗਾ ਕਿ ਜਿਹੜਾ ਐਤਕੀ 4000 ਵੱਧ ਦੇਣਾ ਪੈ ਰਿਹਾ, ਅੱਗੇ ਤੋਂ ਇਹ ਚੈਪਟਰ ਕਲੋਜ਼?
ਨਹੀਂ, ਦੇਖੋ, ਇਹ ਤਾਂ ਉਹਨਾਂ ਨੂੰ ਦੇਖਣਾ ਪਊਗਾ ਕਿ ਤੁਸੀਂ 31 ਮਾਰਚ ਤੱਕ ਬਿਲਕੁਲ ਬਲੈਕ ਆਊਟ ਹੀ ਹੋ ਗਏ। ਤੁਹਾਨੂੰ ਪਤਾ ਨਹੀਂ ਸੀਗਾ? ਅਸੀਂ ਦੱਸਦੇ ਰਹੇ ਹਾਂ ਤੁਹਾਨੂੰ ਨਾਲੇ ਕਿ ਤੁਹਾਡਾ ਪਾਣੀ ਖਤਮ ਹੋਊਗਾ, ਅਸੀਂ ਉਸ ਤੋਂ ਬਾਅਦ ਨਹੀਂ ਦੇ ਸਕਦੇ। ਤੇ ਇਹਦਾ ਮਤਲਬ ਉਹਨਾਂ ਨੇ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਵੀ ਧੋਖਾ ਕੀਤਾ। ਉਹ ਗਲਤੀ ਲੋਕਾਂ ਨੂੰ ਮਾਫੀ ਮੰਗਣ ਕਿ ਹਾਂ, ਅਸੀਂ ਸਾਥੋਂ ਸੰਭਾਲਿਆ ਨਹੀਂ ਗਿਆ ਪਾਣੀ, ਸਾਡੇ ਵੱਲੋਂ ਚਲਾ ਗਿਆ ਪਾਣੀ, ਹੋਰ ਤਾਂ ਕਿਤੇ ਗਿਆ ਨਹੀਂ, ਠੀਕ ਹੈ ਨਾ? ਤੇ 104% ਵਰਤੀ ਵਰਤਣੀ 104%, ਮਤਲਬ ਫਿਰ ਵੀ ਹਜੇ 2 ਮਹੀਨੇ ਉਹਨਾਂ ਨੇ ਮਤਲਬ
ਲੰਮੇ ਸਮੇਂ ਤੋਂ ਵੱਧ ਵਰਤ ਰਹੇ ਜੀ, ਅੱਗੇ ਤੋਂ ਹੁਣ ਇਹ
ਪਹਿਲਾਂ ਦੀਆਂ ਆਦਤਾਂ ਜਿਹੜੀਆਂ ਉਹ ਉਹਨਾਂ ਨੂੰ ਬਦਲਣੀਆਂ ਪੈਣਗੀਆਂ, ਹੁਣ ਨਹੀਂ ਚੱਲੂਗਾ ਕੰਮ। ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖ ਰਹੇ ਹਾਂ। ਅਸੀਂ ਨਹਿਰੀ ਸਿਸਟਮ ਠੀਕ ਕਰ ਲਿਆ ਆਪਣਾ, ਸਾਡੀਆਂ ਕੱਸੀਆਂ, ਸਾਡੀਆਂ ਸੂਏ, ਸਾਡੇ ਰਜਵਾਹੇ ਚੱਲ ਪਏ, ਅਸੀਂ ਪਾਈਪਾਂ ਦੱਬਤੀਆਂ, ਅਸੀਂ 60% ਤੇ ਆਏ ਹਾਂ। ਅੱਜ ਤਾਂ ਅਗਲੇ ਸਾਲ ਤੋਂ 90% ਤੱਕ ਜਾਣਾ ਚਾਹੁੰਦੇ ਹਾਂ ਕਿ 90% ਸਾਡਾ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਨੂੰ ਜਾਵੇ ਤਾਂ ਕਿ ਧਰਤੀ ਵਿਚਲਾ ਪਾਣੀ ਬਚ ਸਕੇ।
ਪੁਲਿਸ ਨੂੰ ਡੀਐਮ ਤੋਂ ਡੈਮ ਤੋਂ ਪੁਲਿਸ ਨੂੰ ਹਟਾਉਣ ਲਈ ਵੀ ਕਹਿ ਰਿਹਾ ਹਰਿਆਣਾ, 3 ਵਜੇ ਸੁਣਵਾਈ ਹੈ।
ਦੇਖੋ, ਪੁਲਿਸ ਜਿਹੜੀ ਹੈ ਨਾ ਉਹ, ਕਿਉਂਕਿ ਜੇ ਇੰਨਾ ਜ਼ਿਆਦਾ ਰੋਸ ਪਾਇਆ ਜਾ ਰਿਹਾ ਲੋਕਾਂ 'ਚ, ਜੇ ਲੋਕ ਇਕੱਠੇ ਹੋ ਕੇ ਡੈਮ ਤੇ ਚਲੇ ਗਏ, ਅਸੀਂ ਡੈਮ ਸੇਫਟੀ ਵਾਸਤੇ ਪੁਲਿਸ ਰੱਖੀ ਉੱਥੇ, ਕੋਈ ਸਾਡੀ ਡਿਕਟੇਟਰਸ਼ਿਪ ਜਾਂ ਕੋਈ ਤਾਨਾਸ਼ਾਹੀ ਨਹੀਂ ਹੈਗੀ, ਠੀਕ ਹੈ ਨਾ? ਸੋ ਡੈਮ ਸੇਫਟੀ ਤਾਂ ਰੱਖਣੀ ਪਊਗੀ ਨਾ। ਕੱਲ ਨੂੰ ਕੋਈ ਲੋਕ ਚਲੇ ਜਾਣ ਉੱਥੇ, ਉੱਥੇ ਕੋਈ ਗੜਬੜ ਹੋ ਜੇ, ਲਾਅ ਐਂਡ ਆਰਡਰ ਦੀ ਸਥਿਤੀ ਹੋ ਜੇ, ਤਾਂ ਸਾਨੂੰ ਪ੍ਰੀਵੈਂਟਿਵ ਸਟੈਪ ਤਾਂ ਅਸੀਂ ਲਵਾਂਗੇ ਨਾ।
ਹੁਣ ਪੰਜਾਬ ਆਪਣੇ ਐਕਟ ਲੈ ਕੇ ਆਏਗਾ ਜੀ ਅੱਗੇ?
ਪੰਜਾਬ ਆਪਣਾ ਜਿਹੜਾ ਇਹਨਾਂ ਦਾ ਡੈਮ ਸੇਫਟੀ ਐਕਟ ਆ, ਉਹ ਅਸੀਂ ਰੱਦ ਕਰਤਾ। ਅਸੀਂ ਪੰਜਾਬ ਦਾ ਐਕਟ ਆਪਣਾ ਲੈ ਕੇ ਆਵਾਂਗੇ, ਕਿਉਂਕਿ ਅਸੀਂ ਆਪਣੇ ਡੈਮਾਂ